नमस्कार दोस्तों, आज एक बार फिर हाजिर हूँ bhatialive channel पर और आज मैं हूँ लाइव fazilka से सिटी विला पैलेस के अंदर, जो आज कांग्रेस की बड़ी बैठक बुलाई गई, जिसके अंदर आज पंजाब ਕਾਂਗਰਸ ਸੋਸ਼ਲ ਮੀਡੀਆ ਵਿਭਾਗ के चेयरमैन गुरतेज सिंह पन्नू जी यहाँ पर विशेष तौर पर पहुंचे हैं। इनके साथ ही ਮੈਂਬਰ ਪਾਰਲੀਮੈਂਟ ਫਿਰੋਜ਼ਪੁਰ ਤੋਂ ਸ਼ੇਰ ਸਿੰਘ ਘੁਬਾਇਆ जी भी यहाँ पर आज पहुंचे हैं और ਕਾਂਗਰਸ ਪਾਰਟੀ के बड़े नेता यहाँ पर आज पहुंचे हैं। और यहाँ पर आज जो गुरतेज सिंह पन्नू जी की तरफ से सोशल ਮੀਡੀਆ ਕਾਂਗਰਸ ਵਿਭਾਗ के अंदर जो नियुक्तियां की गई, पूरी जानकारी देखिए आगे वीडियो के अंदर। आप चैनल पर नए हो तो अभी सब्सक्राइब करें और इस वीडियो को ज़्यादा से ज़्यादा शेयर करें। धन्यवाद।
ਤੇ ਕਿਸਾਨਾਂ ਦੀ ਸਰਕਾਰ ਬਣਾਉਣੀ ਐ।
ਵਿੱਚ ਆਉਂਦੀਆਂ ਉਹਨਾਂ ਨੂੰ ਐਪਰੀਸ਼ੀਏਟ ਕਰਦੀ ਹਾਂ ਕਿ ਮੈਂ ਤੁਹਾਨੂੰ ਵੀਰਾਂ ਨੂੰ ਵੀ ਬੇਨਤੀ ਕਰਦੀ, ਲੀਡਰਸ਼ਿਪ ਨੂੰ ਵੀ ਕਰਦੀ ਹਾਂ। ਮੈਂ ਬਹੁਤ ਸਮੇਂ 'ਚ ਦੇਖਿਆ ਵੀ ਜਿੱਥੇ ਕੋਈ ਇਕੱਠ ਹੁੰਦਾ ਹੈ, ਕੋਈ ਭੀੜ ਭੜੱਕਾ ਹੁੰਦਾ ਹੈ, ਉੱਥੇ ਅਸੀਂ ਔਰਤਾਂ ਨੂੰ ਥੋੜ੍ਹਾ ਬਹੁਤਾ ਬੈਠਣ ਤੋਂ ਜਾਂ ਭੀੜ ਦੇ ਵਿੱਚ ਅੱਗੇ ਆਉਣ ਤੋਂ ਥੋੜ੍ਹਾ ਜਿਹਾ ਸਤਿਕਾਰ ਨਹੀਂ ਦਿੰਦੇ। ਅਸੀਂ ਲੇਡੀਜ਼ ਨੂੰ, ਕਾਂਗਰਸ ਖਾਸ ਕਰਕੇ ਲੇਡੀਜ਼ ਨੂੰ ਪ੍ਰਮੋਟ ਕਰਦੀ ਹੈ। ਅਸੀਂ ਮਾਣ ਸਤਿਕਾਰ ਦੇਵਾਂਗੇ ਤਾਂ ਹੋ ਸਕਦਾ ਹੈ ਕਿ ਗਿਣਤੀ ਆਦਮੀਆਂ ਨਾਲੋਂ ਵੀ ਵੱਧ ਹੋ ਜਾਵੇ। ਤਾਂ ਸਾਨੂੰ ਥੋੜ੍ਹਾ ਜਿਹਾ ਉਸ ਪਾਸੇ ਧਿਆਨ ਦੇਣਾ ਚਾਹੀਦਾ ਹੈ। ਬਰਜਿੰਦਰ ਕੌਰ ਜੋ ਜ਼ਿਲ੍ਹਾ ਪ੍ਰਧਾਨ ਬਣੀ ਹੈ, ਭੈਣ ਜੀ ਸ਼ੀਲਾ ਰਾਣੀ ਸਾਡੇ ਵਿੱਚ ਪਹੁੰਚੇ ਹੈ। ਪਹਿਲਾਂ ਭੈਣ ਜੀਆਂ ਦਾ ਮੈਂ ਖਾਸ ਕਰਕੇ ਜੋ ਟਾਈਮ ਕੱਢ ਕੇ ਇੱਥੇ ਆਉਂਦੀਆਂ, ਸਟੇਜ ਤੇ ਹੋਰ ਜਿਹੜੀ ਸੀਨੀਅਰ ਲੀਡਰਸ਼ਿਪ ਬੈਠੀ ਹੈ ਸਾਰਿਆਂ ਦਾ। ਅੱਜ ਉਹਨਾਂ ਨੇ ਦੱਸਿਆ ਕਿ ਅਬੋਹਰ ਦੇ ਵਿੱਚ ਜਿਹੜਾ ਸੰਜੇ ਵਰਮਾ ਕਤਲਕਾਂਡ ਹੋਇਆ, ਉਹ ਆਲ ਵਰਲਡ ਦੇ ਵਿੱਚ ਮਸ਼ਹੂਰ ਇੱਕ ਹਸਤੀ ਸੀਗੀ, ਜਿਹਨੂੰ ਇਹ ਦੇਖੋ ਇੱਕਦਮ ਖਤਮ ਕਰ ਦਿੱਤਾ ਗਿਆ। ਜਿਵੇਂ ਸਾਡੇ ਸ਼ਾਨ ਹੁੰਦੀਆਂ ਇਹ ਚੀਜ਼ਾਂ, ਚਾਹੇ ਉਹ ਟੇਲਰ ਨੇ, ਚਾਹੇ ਉਹ ਲੀਡਰ ਨੇ, ਚਾਹੇ ਉਹ ਕਿਸੇ ਤਰ੍ਹਾਂ ਦਾ ਸਿੰਗਰ ਨੇ, ਸਾਡੇ ਦੇਸ਼ ਦੀ, ਪੰਜਾਬੀਅਤ ਦੀ, ਸਾਡੇ ਸ਼ਹਿਰਾਂ ਦੀ ਉਹ ਸ਼ਾਨ ਹੁੰਦੇ ਆ। ਕਿਸ ਤਰ੍ਹਾਂ ਇੱਕ ਸਕਿੰਟਾਂ ਦੇ ਵਿੱਚ ਇੰਨਾ ਵੱਡਾ ਨਾਮ ਜਿਹੜਾ ਖਤਮ ਕਰ ਦਿੱਤਾ ਜਾਂਦਾ ਹੈ ਔਰ ਕਿਹੜੇ ਹਾਲਾਤ ਨੇ ਉਹਨਾਂ ਦੇ ਵਿੱਚ। ਔਰ ਖਾਸ ਕਰਕੇ ਜਿਹੜਾ ਸੋਸ਼ਲ ਮੀਡੀਆ ਹੈ, ਇਹ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਦਾ ਹੈ। ਔਰ ਅੱਜ ਕੇਵਲ ਖੱਤਰੀ ਜੀ ਵਧਾਈ ਦੇ ਪਾਤਰ ਹੈ, ਹੋਰ ਸਾਰੀ ਟੀਮ ਗੁਰਤੇਜ ਪੰਨੂ ਜੀ ਜਿਨ੍ਹਾਂ ਨੇ ਇੱਥੋਂ ਤੱਕ ਲੈ ਕੇ ਆਂਦਾ ਹੈ ਔਰ ਅ, fazilka ਦੇ ਵਿੱਚ ਪ੍ਰਮੋਟ ਕੀਤਾ ਹੈ। ਔਰ ਖਾਸ ਕਰਕੇ ਜਿਹੜੇ ਇਸ ਅਹੁਦੇਦਾਰ ਬਣੇ ਉਹਨਾਂ ਨੂੰ ਅੱਜ ਜੋ ਸਰਟੀਫਿਕੇਟ ਵਗੈਰਾ ਮਿਲਨੇ ਆ, ਸਾਰਿਆਂ ਨੂੰ ਵੀ ਮੈਂ ਵਧਾਈ ਦਿੰਦੀ ਹਾਂ। ਔਰ ਇੱਕ ਮੇਨ ਗੱਲ ਇਹ ਵੀ ਕਹਿਣਾ ਚਾਹੁੰਦੀ ਕਿ ਜਿਹੜੀ ਸੋਸ਼ਲ ਮੀਡੀਆ ਹੈ ਜਾਂ ਜਿਹੜਾ ਨੈਟਵਰਕ ਹੈ ਇਸ ਤਰ੍ਹਾਂ ਦਾ, ਇਹ ਸਾਰਾ ਸਾਡੀ ਕਾਂਗਰਸ ਦੀ ਦੇਣ ਹੈ। ਇਹ ਰਾਜੀਵ ਗਾਂਧੀ ਜੀ ਲੈ ਕੇ ਆਏ ਸੀ, ਉਦੋਂ ਬਹੁਤ ਵਿਰੋਧ ਹੋਇਆ ਸੀ ਵੀ ਸਾਡੇ ਦੇਸ਼ ਨੂੰ ਜਿਹੜਾ ਹੈ ਨਕਾਰਾ ਕਰ ਦਿੱਤਾ ਜਾਊਗਾ। ਖਾਸ ਕਰਕੇ ਜਦੋਂ ਕਲਰ ਟੀਵੀ ਦੀ ਗੱਲ ਚੱਲੀ ਸੀ, ਬਲੈਕ ਐਂਡ ਵਾਈਟ ਹੁੰਦਾ ਸੀ, ਤਾਂ ਇੱਕ ਬੜੀ ਮਸ਼ਹੂਰੀ ਆਉਂਦੀ ਹੁੰਦੀ ਸੀ ਟੀਵੀ ਦੇ ਉੱਤੇ ਕਿ ਫਸਲ ਵੇਚ ਕੇ ਘਰ ਨੂੰ ਆਇਆ, ਲੈ ਨੀ ਬੰਤੋ ਰੰਗਦਾਰ ਟੈਕਸਲਾ। ਇਹ ਉਦੋਂ ਰਾਜੀਵ ਗਾਂਧੀ ਦੀ ਦੇਣ ਹੈ। ਅੱਜ ਅਸੀਂ ਜੋ ਇੱਥੇ ਖੜੇ ਹਾਂ, ਸਾਰਾ ਪੰਜਾਬ ਦੇਸ਼ ਭਰ ਨੂੰ ਜੋ ਅੱਜ ਵੀ ਸਹੂਲਤਾਂ ਮਿਲੀਆਂ, ਸੂਈ ਤੋਂ ਲੈ ਕੇ ਜਹਾਜ਼ ਤੱਕ, ਜਿੰਨੇ ਵੀ ਅੱਜ ਤੱਕ IT cell ਤੋਂ ਲੈ ਕੇ ਇੱਥੋਂ ਦੇਸ਼ ਪਹੁੰਚਿਆ, ਇਹ ਸਭ ਕਾਂਗਰਸ ਪਾਰਟੀ ਦੇਣ ਹੈ। ਥੋੜ੍ਹਾ ਜਿਹਾ ਪਿੱਛੇ ਸਮੇਂ ਦੀ ਹੁੰਦੀ ਹੈ, ਲੋਕਾਂ ਦੇ ਮਨ ਵਿੱਚ ਹੁੰਦਾ ਕਿ ਬਦਲਾਅ ਕਰੀਏ, ਲੋਕਾਂ ਨੇ ਬਦਲਾਅ ਕੀਤਾ, ਇੱਕ ਬਹੁਤ ਚੰਗੀ ਗੱਲ ਹੈ।
ਕਿ ਜਦੋਂ ਲੋਕਾਂ ਨੂੰ ਫੇਰ ਹੀ ਪਤਾ ਲੱਗਦਾ ਜਦੋਂ ਅਸੀਂ ਕਿਸੇ ਨੂੰ ਹੱਥ ਲੱਗਦੇ ਆ। ਉਹਨਾਂ ਨੇ ਬਦਲਾਅ ਕਰਕੇ ਦੇਖਿਆ। ਹੁਣ ਆਲ ਇੰਡੀਆ ਦੇ ਵਿੱਚ ਲੋਕ ਮਹਿਸੂਸ ਕਰ ਰਹੇ ਆ ਕਿ ਦੇਸ਼ ਨੂੰ ਜੇ ਕੋਈ ਪਾਰਟੀ ਬਚਾ ਸਕਦੀ ਹੈ ਤੇ ਕਾਂਗਰਸ ਪਾਰਟੀ ਬਚਾ ਸਕਦੀ ਹੈ। ਇਹ ਹਰ ਵਰਗ ਦੀ ਪਾਰਟੀ ਹੈ, ਬੱਚਿਆਂ ਦੀ, ਨੌਜਵਾਨਾਂ ਦੀ, ਮਹਿਲਾਵਾਂ ਦੀ, ਔਰ ਹਰ ਵਰਗ ਨੂੰ, ਧਰਮ ਨੂੰ ਨਾਲ ਲੈ ਕੇ ਚੱਲਦੀ ਹੈ। ਜਾਤੀਵਾਦ ਨੂੰ ਕਿਸੇ ਤਰ੍ਹਾਂ ਦਾ ਪ੍ਰਮੋਟ ਨਹੀਂ ਕਰਦੀ। ਸੋ ਆਪਾਂ ਰਲ ਮਿਲ ਕੇ ਘੱਟ ਸਮੇਂ ਵਿੱਚ ਤੁਸੀਂ ਜਿਹੜਾ ਇੱਥੇ ਪਹੁੰਚੇ ਹੋ, ਅਸੀਂ ਕਿਉਂਕਿ ਸਾਨੂੰ ਥੋੜਾ ਅਬੋਹਰ ਦੇ ਵਿੱਚ ਤੁਸੀਂ ਦੇਖਿਆ ਉੱਥੇ ਪ੍ਰੋਗਰਾਮ ਵੀ ਹੈਗੇ ਆ, ਔਰ ਸਾਡੇ ਓਪੀ ਜਿਹੜੇ ਐਲਪੋ ਲੀਡਰ ਨੇ ਬਾਜਵਾ ਸਾਹਿਬ, ਉਹ ਵੀ ਉੱਥੇ ਪਹੁੰਚ ਰਹੇ ਆ। ਸਾਰਿਆਂ ਨੂੰ ਅਸੀਂ ਖਾਸ ਕਰਕੇ ਘੁਬਾਇਆ ਸਾਹਿਬ ਆਉਂਦੇ ਉਹਨਾਂ ਨੂੰ ਮਿਲ ਕੇ, ਔਰ ਮੈਂ ਖਾਸ ਕਰਕੇ ਵਧਾਈ ਦੇਣਾ ਚਾਹੁੰਦੀ ਹਾਂ ਗੁਰਤੇਜ ਪੰਨੂ ਜੀ ਨੂੰ ਇੱਥੇ ਪਹੁੰਚੇ, ਔਰ ਹੋਰ ਵੀ ਸਾਰੇ ਯੂਥ ਨੂੰ, ਲੀਡਰਸ਼ਿਪ ਨੂੰ, ਜਿਹੜਾ ਤੁਸੀਂ ਪ੍ਰੋਗਰਾਮ ਰੱਖਿਆ। ਤੁਹਾਡਾ ਸਾਰਿਆਂ ਦਾ ਤੇ ਮਾਣ ਸਤਿਕਾਰ ਦੇਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਜਾਣੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ੁਰੂ ਕਰਨ ਸਾਰ ਸਭ ਤੋਂ ਪਹਿਲਾਂ ਮੈਂ ਗੁਰਤੇਜ ਸਿੰਘ ਪੰਨੂ ਜੀ ਦਾ, ਸਾਡੇ ਵੱਡੇ ਭਰਾ ਦਾ ਪਹਿਲਾਂ ਤਾਂ ਧੰਨਵਾਦ ਕਰਦਾ ਗਾ, ਜਿਨ੍ਹਾਂ ਨੇ ਸਾਨੂੰ ਇਹ ਜ਼ਿੰਮੇਵਾਰੀ ਤੇ ਇਸ ਸੈੱਲ ਦੇ ਵਿੱਚ ਆਪਣੇ ਨਾਲ ਜੋੜਿਆ। ਤੇ ਦੂਜੀ ਗੱਲ, ਬਾਈ ਦਾ ਮੈਂ ਸਪੈਸ਼ਲੀ ਧੰਨਵਾਦ ਕਰ ਰਿਹਾ ਕਿ ਉਹ ਸਾਡੀ ਧਰਤੀ ਤੇ ਇੱਥੇ ਮਾਲਵੇ ਜ਼ੋਨ ਤੇ ਆਏ, ਤੇ ਮੈਂ ਬਹੁਤ ਆਪਦੇ ਦਿਲ ਦੀ ਗਹਿਰਾਈਆਂ ਤੋਂ ਗੁਰਤੇਜ ਸਿੰਘ ਪੰਨੂ ਬਾਈ ਦਾ, ਸਾਡੇ ਚੇਅਰਮੈਨ ਸਾਹਿਬ ਦਾ ਮਾਲਵਾ ਜ਼ੋਨ ਦੇ ਵਿੱਚ ਆਉਣ ਲਈ ਬਹੁਤ ਬਹੁਤ ਸਵਾਗਤ ਕਰਦਾ। ਦੂਜੀ ਗੱਲ, ਸਾਡੇ ਹਾਲਾਤ ਤਾਂ ਤੁਸੀਂ ਪੰਜਾਬ ਦੇ ਸਾਰੇ ਦੇਖ ਹੀ ਰਹੇ ਹੋ। ਤਕਰੀਬਨ ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹਾ ਦਿਨ ਗਿਆਗਾ ਜਦੋਂ ਪੰਜਾਬ ਦੇ ਵਿੱਚ ਗੋਲੀ ਨਾ ਚੱਲੀ ਗਈ ਹੋ। ਪਿਛਲੇ ਦਸ ਦਿਨਾਂ ਦੇ ਵਿੱਚ ਰੋਜ਼ ਹੀ ਇਹ ਚੀਜ਼ ਹੋ ਰਹੀ ਹੈ, ਰੋਜ਼ ਦਾ ਰੋਜ਼ ਕੋਈ ਨਾ ਕੋਈ ਖਬਰ, ਕੋਈ ਨਾ ਕੋਈ ਮਰਡਰ ਕਿਸੇ ਨਾ ਕਿਸੇ ਸ਼ਹਿਰ ਦੇ ਵਿੱਚ ਹੋ ਰਿਹਾ। ਤੇ ਥੋੜੇ ਦਿਨ ਪਹਿਲਾਂ ਬਹੁਤ ਮੰਦਭਾਗੀ ਖਬਰ ਸਾਡੇ ਅਬੋਹਰ ਸ਼ਹਿਰ ਤੋਂ, ਤੇ ਬਹੁਤ ਹੀ ਜਿਹੜੇ ਸੂਝਵਾਨ ਤੇ ਸਿਆਣੇ ਤੇ ਜਿਨ੍ਹਾਂ ਨੇ ਇੰਨੇ ਲੋਕਾਂ ਨਾਲ ਰੁਜ਼ਗਾਰ ਦਿੱਤਾ, ਇੰਨੇ ਲੋਕਾਂ ਤੱਕ ਆਪਦੀ ਗੱਲ ਨੂੰ ਲੈ ਕੇ ਗਏ, ਕਾਰੋਬਾਰ ਨੂੰ ਲੈ ਕੇ ਗਏ, ਤੇ ਦੇਸ਼ਾਂ ਵਿਦੇਸ਼ਾਂ ਤੱਕ ਵਰਮਾ ਜੀ ਨੇ ਆਪਣਾ ਕਾਰੋਬਾਰ ਫੈਲਾਇਆ ਤੇ ਆਪਦਾ ਨਾਂ ਉੱਚਾ ਕੀਤਾ, ਆਪਦੇ ਸ਼ਹਿਰ ਦਾ ਨਾਂ ਉੱਚਾ ਕੀਤਾ, ਅਬੋਹਰ ਸ਼ਹਿਰ ਦੀ ਇੱਕ ਪਛਾਣ ਬਣਾਈ ਕਿ ਅਬੋਹਰ ਸ਼ਹਿਰ ਦੇ ਵਿੱਚ ਕੁੜਤੇ ਪਜਾਮੇ ਬਹੁਤ ਫੇਮਸ ਆ। ਇਹੋ ਜਿਹੇ ਬੰਦੇ ਦਾ ਇੰਨੀ ਬੇਰਹਿਮੀ ਨਾਲ ਕਤਲ ਹੋ ਜਾਣਾ, ਇਸ ਤੋਂ ਮੰਦਭਾਗਾ ਸਾਡੇ ਏਰੀਏ ਲਈ, ਪੂਰੇ ਮਾਲਵੇ ਲਈ, ਪੂਰੇ ਪੰਜਾਬ ਲਈ, ਪੂਰੇ ਭਾਰਤ ਲਈ ਇਸ ਤੋਂ ਮਾੜੀ ਚੀਜ਼ ਨਹੀਂ ਹੋ ਸਕਦੀ। ਪਰ ਪਰ ਜਿਹੜੀ ਦੁੱਖ ਦੀ ਗੱਲ ਵੱਡੀ ਹੈ ਉਹ ਇਹ ਆ ਵੀ ਇਹ ਨਲਾਇਕ ਸਰਕਾਰ ਦੇ ਸਿਰ ਤੇ ਜਮਾ ਵੀ ਜੂੰ ਨਹੀਂ ਸਰਕ ਰਹੀ। ਸੋ ਸਾਨੂੰ ਇਹੀ ਹੈਰਾਨੀ ਹੁੰਦੀ ਹੈ ਵੀ ਯਾਰ ਮੈਨੂੰ ਮੈਂ ਇੱਕ ਗੱਲ ਕਹਿਣਾ ਚਾਹਣਾ, ਵਿਧਾਨ ਸਭਾ ਦੇ ਵਿੱਚ ਬਾਜਵਾ ਸਾਹਿਬ ਨੇ ਜਿਹੜੀ ਗੱਲ ਕਹੀ ਸੀ ਨਾ ਵੀ ਕਿਹੋ ਜਿਹਾ ਮਟੀਰੀਅਲ ਆਇਆ, ਅੱਜ ਅਸੀਂ ਕਹਿ ਸਕਦੇ ਹਾਂ ਇਹ ਗੱਲ ਵੀ ਉਹ ਸਹੀ ਕਹੀ ਸੀ ਵੀ ਸੱਚੀ ਹੈ ਕਿਹੋ ਜਿਹਾ ਮਟੀਰੀਅਲ ਆਇਆ। ਜਿਹੜੇ ਐਨੇ ਇਨਸੈਂਸਿਟਿਵ ਨੇ, ਜਿਨ੍ਹਾਂ ਨੂੰ ਕੁਝ ਪਤਾ ਹੀ ਨਹੀਂ ਵੀ ਹਾਂ ਕੀ ਹੋ ਰਿਹਾ, ਕੀ ਹਾਲਾਤ ਨੇ, ਕਦੇ ਮੋਗੇ, ਕਦੇ ਅਬੋਹਰ, ਕਦੇ ਤਰਨਤਾਰਨ, ਕਦੇ ਅੰਮ੍ਰਿਤਸਰ। ਅੰਮ੍ਰਿਤਸਰ ਤਾਂ ਤੁਸੀਂ ਜਾ ਹੀ ਨਹੀਂ ਸਕਦੇ।
ਇਹੋ ਜਿਹੇ ਹਾਲਾਤ ਹੋਏ ਪਿਆ। ਸਾਨੂੰ ਖੁਦ ਨੂੰ ਡਰ ਲੱਗਦਾ, ਕੋਈ ਛੋਟਾ ਮੋਟਾ ਕਾਰੋਬਾਰੀ ਆ ਉਹਨੂੰ ਡਰ ਲੱਗਦਾ, ਕੋਈ ਰੇਹੜੀ ਚਲਾਉਣ ਵਾਲਾ ਉਹਨੂੰ ਤੱਕ ਧਮਕੀਆਂ ਆ ਜਾਂਦੀਆਂ ਨੇ, ਉਹਦੇ ਤੱਕ ਵਸੂਲੀਆਂ ਹੋ ਰਹੀਆਂ ਨੇ। ਸੋ ਇਹ ਸਾਡੇ ਸਾਨੂੰ ਦਿੱਤਾ, ਸਾਡੇ ਸਾਡੇ ਪੰਜਾਬ ਨੂੰ ਇਹਨਾਂ ਨੇ ਇਸ ਇਸ ਕਦਰ ਉਜਾੜਿਆ, ਇਹ ਸਾਨੂੰ ਸਰਕਾਰ, ਸਾਡੀ ਸਰਕਾਰ ਨੇ ਦਿੱਤਾ। ਸਰਕਾਰ ਜਦੋਂ ਬਣਦੀ ਉਹ ਕਿਸੇ ਪਾਰਟੀ ਦੀ ਨਹੀਂ ਰਹਿੰਦੀ, ਸਰਕਾਰ ਸਾਰੇ ਲੋਕਾਂ ਦੀ ਹੈ। ਤੇ ਮੈਨੂੰ ਯਾਦ ਹੈ ਚੇਅਰਮੈਨ ਸਾਹਿਬ ਕਿ ਭਗਵੰਤ ਮਾਨ ਜੀ ਨੇ ਪਹਿਲੇ ਆਪਦੇ ਐਡਰੈਸ 'ਚ ਕਿਹਾ ਸੀ ਕਿ ਅਸੀਂ ਕੋਈ ਇਕੱਲੇ ਆਮ ਆਦਮੀ ਦੀ ਪਾਰਟੀ ਦੇ ਵਰਕਰਾਂ ਦੇ ਨੁਮਾਇੰਦੇ ਨਹੀਂ, ਅਸੀਂ ਸਾਰੇ ਪੰਜਾਬ ਦੇ ਹਾਂ। ਤੇ ਦੂਜੀ ਗੱਲ, ਹੁਣ ਕੀ ਕਰ ਰਹੇ ਆ? ਲਾਅ ਐਂਡ ਆਰਡਰ ਤੇ ਕੋਈ ਕੰਟਰੋਲ ਨਹੀਂ, ਰੋਜ਼ ਗੋਲੀ ਚੱਲ ਰਹੀ ਆ। ਇੱਕ ਨਵਾਂ ਕੰਮ ਸ਼ੁਰੂ ਕੀਤਾ ਹੋਇਆ ਲੋਕਾਂ ਨੂੰ ਧਮਕਾਉਣ ਦਾ, ਪਰਚੇ ਕਰਾਉਣ ਦਾ। ਅਸੀਂ ਬਾਈ ਦੇ ਏਰੀਏ ਦੇ ਵਿੱਚ ਸੀ, ਜਿੱਥੇ ਅਸੀਂ ਜਾਂਦੇ ਆ, ਜਿੱਥੇ ਅਸੀਂ ਪ੍ਰੋਗਰਾਮ ਕਰਦੇ ਆ, ਕੋਈ ਨਸ਼ਿਆਂ ਦੇ ਖਿਲਾਫ ਜਾਂਦੇ ਆ, ਬੰਦਿਆਂ ਨੂੰ ਫੜਦੇ ਆ, ਬੰਦਿਆਂ ਨੂੰ ਸਮਝਾਉਣੇ ਆ, ਜਿੱਥੇ ਵੀ ਅਸੀਂ ਪੈਰ ਧਰਦੇ ਆ ਉਸ ਬੰਦੇ ਨੂੰ ਡਰਾਉਣ ਲੱਗ ਜਾਂਦੇ ਆ, ਉਸ ਬੰਦੇ ਨੂੰ ਹੋਕੇ ਮਾਰਨ ਲੱਗ ਜਾਂਦੇ ਆ। ਸੋ ਮੈਂ ਇਹ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਭਾਈ ਤੁਸੀਂ ਪੰਗਾ ਗਲਤ ਲੈ ਰਹੇ ਹੋ। ਤੁਸੀਂ ਸ਼ਾਇਦ ਭੁੱਲ ਗਏ, ਮੈਂ ਮੇਰਾ ਮੈਂ ਮੇਰੀ ਰਿਹਾਇਸ਼ ਬਰਨਾਲੇ ਆ, ਤੁਸੀਂ ਸ਼ਾਇਦ ਭੁੱਲ ਗਏ ਕਿ ਸੰਗਰੂਰ ਵਾਲਿਆਂ ਨੇ ਤੁਹਾਡੇ ਨਾਲ ਤਿੰਨ ਮਹੀਨਿਆਂ ਬਾਅਦ ਕੀ ਕੀਤਾ ਸੀ। ਤਿੰਨ ਮਹੀਨਿਆਂ ਦੇ ਬਾਅਦ ਇਹਨਾਂ ਨੇ ਗੰਦ ਪਾਇਆ, ਸਿੱਧੂ ਮੂਸੇਵਾਲੇ ਨੂੰ ਮਰਵਾਇਆ। ਤਿੰਨ ਮਹੀਨਿਆਂ ਦੇ ਬਾਅਦ ਲੋਕਾਂ ਨੇ ਇਹਨਾਂ ਨੂੰ ਜਵਾਬ ਦਿੱਤਾ ਸੰਗਰੂਰ ਦੇ ਵਿੱਚ। ਸੋ ਇਹ ਜੀ ਇੱਕ ਬੇਨਤੀ ਤੁਹਾਨੂੰ ਮੈਂ ਕਰਦਾ, ਮੈਨੂੰ ਇੰਨਾ ਪਤਾ ਵੀ ਹਾਂ ਇਸ ਹਲਕੇ ਦੇ ਵਿੱਚ ਵੀ ਦਬਕੇ ਦੁਬਕੇ ਬਹੁਤ ਮਾਰ ਰਹੇ ਨੇ। ਸਾਡੇ ਤੋਂ ਪਹਿਲਾਂ ਰੂਬੀ ਬਾਈ ਇੱਥੇ ਬੋਲ ਕੇ ਗਏ ਆ, ਉਹਨਾਂ ਨੇ ਕੁਝ ਦਿਨ ਪਹਿਲਾਂ ਇੱਥੋਂ ਦੇ ਐਮਐਲਏ ਬਾਰੇ ਕੁਝ ਖੁਲਾਸੇ ਕੀਤੇ ਸੀ, ਦੱਸਿਆ ਸੀ ਵੀ ਕਿਸ ਹੱਦ ਤੱਕ ਕਿਵੇਂ ਕੋਠੀਆਂ ਬਣ ਰਹੀਆਂ ਨੇ। ਅੱਛਾ, ਇੰਨੀ ਇਹਨਾਂ 'ਚ ਵੀ ਜ਼ਰੂਰਤ ਨਹੀਂ ਹੈਗੀ, ਇੰਨੀ ਵੀ ਜ਼ਰੂਰਤ ਨਹੀਂ ਹੈਗੀ ਵੀ ਮੰਨ ਲੈਣ ਵੀ ਹਾਂ ਭਾਈ ਕੋਠੀਆਂ ਅਸੀਂ ਬਣਾ ਰਹੇ ਹਾਂ, ਇਹ ਵੀ ਨਹੀਂ ਜ਼ਰੂਰਤ। ਇੱਕ ਇਹ ਆ, ਇੱਕ ਸਾਡੇ ਉੱਥੇ ਹੋਰ ਹੈ ਐਮਐਲਏ ਜਿਹੜਾ ਮੋਬਾਈਲ ਰਿਪੇਅਰ ਕਰਦਾ ਸੀ। ਅੱਜ ਕੱਲ੍ਹ ਕਹਿੰਦੇ ਬੋਲੀ 'ਚ ਇੰਨਾ ਫਰਕ ਆ ਗਿਆ, ਇੰਨਾ ਹੰਕਾਰ ਆ ਗਿਆ ਵੀ ਤੁਸੀਂ ਗੱਲ ਹੀ ਨਹੀਂ ਕਰ ਸਕਦੇ ਬੰਦੇ ਨਾਲ। ਹੋਰ ਧੰਦੇ ਦਾ ਤੁਹਾਨੂੰ ਮੈਂ ਕੀ ਦੱਸਾਂ ਕੀ ਕੁਝ ਚਲਾ ਰਹੇ ਨੇ। ਸੋ ਸਾਡੇ ਲਈ ਇਹ ਬਹੁਤ ਮੰਦਭਾਗਾ ਜੀ ਕਿ ਇਸ ਲੈਵਲ ਤੇ ਸਾਨੂੰ ਸਰਕਾਰ ਲੈ ਗਈ ਹੈ, ਸਾਨੂੰ ਇੰਨੇ ਨਿਚਲੇ ਲੈਵਲ ਤੇ ਸਾਡੇ ਹਲਕੇ ਨੂੰ, ਸਾਡੇ ਪੰਜਾਬ ਨੂੰ, ਸਾਡੇ ਏਰੀਏ ਨੂੰ ਲੈ ਗਈ ਹੈ। ਕਿੱਥੇ ਸਾਡਾ ਪੰਜਾਬ ਪਹਿਲੀਆਂ ਸਟੇਟਾਂ 'ਚ ਆਉਂਦਾ ਸੀ, ਠੀਕ ਹੈ। ਇਹ ਵਾਅਦੇ ਕਰਕੇ ਆਏ ਸੀ ਕਿ ਅਸੀਂ ਕਰਜ਼ੇ ਜਿਹੜੇ ਪੰਜਾਬ ਦੇ ਕਰਜ਼ੇ ਚੜ੍ਹੇ ਆ ਕਰਜ਼ਾ ਲਾਹ ਦਾਂਗੇ, ਐਂ ਕਰ ਦਾਂਗੇ, ਵਾਹ ਕਰ ਦਾਂਗੇ। ਇੱਕ ਲੱਖ ਕਰੋੜ ਦਾ ਹੋਰ ਕਰਜ਼ੇ ਥੱਲੇ ਪੰਜਾਬ ਨੂੰ ਦਿੱਤਾ। ਤੁਸੀਂ ਕੀਤਾ ਕੀ ਹੈ? ਐਡਵਰਟਾਈਜ਼ਮੈਂਟ ਤੋਂ ਬਿਨਾਂ ਕੀਤਾ ਕੀ ਹੈ? ਪਿਛਲੇ ਦਿਨੇ ਮੈਂ ਮੇਰਾ ਇੱਕ ਦੌਰਾ ਹੋਇਆ, ਬਾਹਰ ਜਾਣਾ ਸੀ। ਅੱਛਾ, ਏਅਰਪੋਰਟ ਦੇ ਵਿੱਚ ਵੀ ਜਿੱਥੇ ਪੰਜਾਬੀ ਹੈ ਨਹੀਂ, ਉਹ ਏਅਰਪੋਰਟਾਂ ਦੇ ਵਿੱਚ ਵੀ ਆਪਦੀ ਫੋਟੋ ਲਾ ਰੱਖੀ ਆ ਭਗਵੰਤ ਮਾਨ ਸਾਹਿਬ ਨੇ। ਕਾਹਦੇ ਵਾਸਤੇ ਬਈ? ਗੁਜਰਾਤ ਦੇ ਵਿੱਚ ਐਡੇ ਐਡੇ ਐਡ ਦੇ ਰਹੇ ਆ, ਕਿਤੇ ਕਰਨਾਟਕਾ 'ਚ ਐਡ ਚਲਾ ਰਹੇ ਆ, ਕਾਹਦੇ ਵਾਸਤੇ? ਕੀ ਕਰਨਾ? ਅਸੀਂ ਕਹਿੰਦੇ ਆ ਕਿ ਤੁਸੀਂ ਇੱਥੇ ਜਿਹੜਾ ਪੈਸਾ ਇਸ ਫਾਲਤੂ ਚੀਜ਼ਾਂ 'ਚ ਲਾ ਰਹੇ ਹੋ, ਇੱਥੇ ਨੌਜਵਾਨਾਂ ਲਈ ਕੋਈ ਰੋਜ਼ਗਾਰ ਪੈਦਾ ਕਰ ਦਿਓ। ਹੁਣ ਅਸੀਂ
ਹੋਇਆ ਸੋਸ਼ਲ ਮੀਡੀਆ।
ਟੀਮ ਨੂੰ ਸਟਰੋਂਗ ਕੀਤਾ ਜਾ ਰਿਹਾ ਹੈ ਤਾਂ ਕਿ ਕਾਂਗਰਸ ਦੀ ਜਿਹੜੀ ਆਵਾਜ਼ ਹੈ, ਜਿਹੜਾ ਵਿਚਾਰ ਨੇ, ਉਹ ਜ਼ਮੀਨੀ ਪੱਧਰ ਤੱਕ ਪੰਜਾਬ ਦੇ ਲੋਕਾਂ ਤੱਕ ਪਹੁੰਚ ਸਕਣ ਔਰ ਡਿਸਟ੍ਰੀਬਿਊਸ਼ਨ ਨੈਟਵਰਕ ਪ੍ਰੋਪਰ ਬਣ ਸਕੇ। ਜੇ ਇਸ ਤਰੀਕੇ ਨਾਲ ਸਰਕਾਰ ਧੱਕੇਸ਼ਾਹੀਆਂ ਤੇ ਤੁਰੀ ਹੋਈ ਹੈ, ਜੇ ਇਸ ਤਰੀਕੇ ਨਾਲ ਸਰਕਾਰ ਪੰਜਾਬ ਦੇ ਕਾਰੋਬਾਰੀਆਂ ਨੂੰ ਚੁਣ ਚੁਣ ਕੇ ਉਹਨਾਂ ਨੂੰ ਦਰਕਨਾਰ ਕਰ ਰਹੀ ਹੈ, ਉਹਨਾਂ ਨੂੰ ਆਪਣੇ ਰਾਹ ਤੋਂ ਸਾਫ਼ ਕਰਦੀ ਜਾ ਰਹੀ ਹੈ ਔਰ ਪੰਜਾਬ 'ਚ ਇੱਕ ਮੈਂ ਸਮਝਦਾ ਵੀ ਸ਼ੋਕ ਦੀ ਲਹਿਰ, ਪੰਜਾਬ 'ਚ ਰੋਜ਼ ਕਿਸੇ ਨਾ ਕਿਸੇ ਘਰ 'ਚ ਕੋਈ ਨਾ ਕੋਈ ਚਿਤਾ ਬਲਦਾ। ਸੋ ਉਹ ਅੱਜ ਪੰਜਾਬ ਦੇ ਲੋਕ ਜਾਗਰੂਕ ਹੋ ਰਹੇ ਹਨ ਔਰ ਇਹਨਾਂ ਨੂੰ ਦੱਸਣਾ ਜਾ ਰਹੇ ਹਾਂ ਵੀ ਤੁਹਾਡਾ ਜੁੱਲੀ ਬਿਸਤਰਾ ਇਕੱਠਾ ਕਰ ਦੇਣ ਲੱਗੇ ਹਾਂ, ਤਿਆਰੀ ਕਰ ਲਓ। ਦੋ ਹਜ਼ਾਰ ਸਤਾਈ 'ਚ ਮੈਂ ਸਮਝਦਾ ਵੀ ਜਿਹੜੇ ਚੁਰਾਨਵੇਂ 'ਚ ਕੋਈ ਇੱਕ ਅੱਧਾ ਵੀ ਮੈਂਬਰੀ ਲੜਨ ਲਾਇਕ ਨਹੀਂ ਰਹਿ ਜਾਣਾ। ਜੋ ਹਾਲਾਤ ਬਣਦੇ ਜਾ ਰਹੇ ਆ, ਸਾਰਿਆਂ ਦੀ ਜ਼ਮਾਨਤਾਂ ਜ਼ਬਤ ਹੋ।
ਜਨਰਲ ਸਾਹਿਬ, ਗੱਲ ਕਰੀਏ ਤਾਂ ਸੋਸ਼ਲ ਮੀਡੀਆ ਦਾ ਕਿੰਨਾ ਕੁ ਵੱਡਾ ਯੋਗਦਾਨ ਹੁੰਦਾ ਹੈ ਹਰ ਇਲੈਕਸ਼ਨ ਦੇ ਵਿੱਚ, ਮੰਨਦੇ ਹੋ ਤੁਸੀਂ?
ਦੇਖੋ, ਸੋਸ਼ਲ ਮੀਡੀਆ ਐਂਡ ਨਿਰਪੱਖ ਮੀਡੀਆ ਦਾ ਬਹੁਤ ਵੱਡਾ ਯੋਗਦਾਨ ਹੈ। ਜਿਹੜਾ ਕਾਂਗਰਸ ਪਾਰਟੀ ਤੇ ਕਾਂਗਰਸ ਦੇ ਲੀਡਰਾਂ ਦਾ ਜਿਹੜਾ ਮੈਸੇਜ ਹੈ, ਉਹ ਜ਼ਮੀਨੀ ਪੱਧਰ ਤੱਕ ਲੈ ਕੇ ਜਾਣਾ ਨਿਰਪੱਖ ਮੀਡੀਆ ਤੇ ਸੋਸ਼ਲ ਮੀਡੀਆ ਦਾ ਹੀ ਕੰਮ ਹੈ। ਇਹ ਤੋਂ ਬਿਨਾਂ ਜੇ ਆਪਾਂ ਸੋਚੀਏ ਵੀ ਕਾਂਗਰਸ ਪਾਰਟੀ ਦੇ ਵਿਚਾਰ ਜ਼ਮੀਨੀ ਪੱਧਰ ਤੱਕ ਪਹੁੰਚਣਾ ਇੰਪੋਸੀਬਲ ਹੈ। ਜੇ ਆਪਾਂ ਇਹ ਸਰਕਾਰ ਦੀ ਗੱਲ ਕਰ ਲਈਏ ਤੇ ਜੇ ਇਹਨਾਂ ਨੂੰ ਪੁੱਛਿਆ ਜਾਵੇ ਵੀ ਇਹਨਾਂ ਦਾ ਕਾਡਰ ਜਾਂ ਇਹਨਾਂ ਦੀ ਆਰਗੇਨਾਈਜੇਸ਼ਨ ਕੀ ਹੈ, ਜ਼ੀਰੋ। ਜੇ ਅੱਜ ਇਹ ਸਰਕਾਰ ਬਣਾਉਣ 'ਚ ਸਫਲ ਹੋਏ ਆ ਤੇ ਸਿਰਫ ਤੇ ਸਿਰਫ ਇਹ ਸੋਸ਼ਲ ਮੀਡੀਆ ਦੀ ਦੇਣ ਹੈ। ਸੋ ਸੋਸ਼ਲ ਮੀਡੀਆ ਆਉਣ ਵਾਲੇ ਟਾਈਮ 'ਚ ਇੱਕ ਬਹੁਤ ਇੰਪੋਰਟੈਂਟ ਟੂਲ ਹੈ, ਜਿਹਨੂੰ ਕਾਂਗਰਸ ਪਾਰਟੀ ਤਕੜਾ ਕਰਕੇ, ਆਪਣੇ ਵਰਕਰਾਂ ਨੂੰ ਲਿਟਰੇਟ ਕਰਕੇ, ਉਹਨਾਂ ਨੂੰ ਐਜੂਕੇਟ ਕਰਕੇ ਉਹਦਾ ਵਿਸਤਾਰ ਕਰਨਾ ਚਾਹੁੰਦਾ।
ਅੱਜ ਗੱਲ ਕਰੀਏ ਤਾਂ ਕਿੰਨੇ ਸ਼ਹਿਰਾਂ ਦੇ ਕਿੰਨੇ ਬੰਦਿਆਂ ਨੂੰ ਇਹ ਜ਼ਿੰਮੇਵਾਰੀ ਸੌਂਪੀਆਂ ਗਈਆਂ ਨੇ?
ਅੱਜ ਤਕਰੀਬਨ ਤਕਰੀਬਨ ਮਾਲਵਾ ਜ਼ੋਨ ਤਿੰਨ ਦੇ ਜਿੰਨੇ ਵੀ ਜ਼ਿਲ੍ਹੇ ਸੀ, ਉਹਨਾਂ 'ਚ ਹਲਕੇ ਵਾਈਜ਼ ਸਾਰੇ ਅਹੁਦੇਦਾਰਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ। ਹਲਕੇ ਵਾਈਜ਼ ਟੀਮ ਫਾਰਮੇਟ ਕੀਤੀ ਜਾ ਰਹੀ ਹੈ। ਸਟਾਰਟਿੰਗ ਪੰਜ ਜ਼ੋਨ 'ਚ ਪੰਜਾਬ ਨੂੰ ਡਿਵਾਈਡ ਕੀਤਾ ਸੀ, ਮਾਲਵਾ ਜ਼ੋਨ ਇੱਕ, ਦੋ, ਤਿੰਨ, ਦੁਆਬਾ ਐਂਡ ਮਾਝਾ। ਸੋ ਉਹਦੇ ਬਾਅਦ ਜਨਰਲ ਸੈਕਟਰੀ, ਸੈਕਟਰੀ, ਜ਼ਿਲ੍ਹਾ ਪ੍ਰਧਾਨ ਤੇ ਹੁਣ ਹਲਕਾ ਪ੍ਰਧਾਨ ਤੱਕ ਅਸੀਂ ਪਹੁੰਚ ਚੁੱਕੇ ਹਾਂ। ਇਸ ਤੋਂ ਬਾਅਦ ਬਲਾਕ ਲੈਵਲ ਦੇ ਅਹੁਦੇਦਾਰ ਨਿਯੁਕਤ ਕੀਤੇ ਜਾਣਗੇ ਐਂਡ ਪੂਰਾ ਸਟਰਕਚਰ ਸਟਾਰਟ ਹੋਣ ਤੋਂ ਬਾਅਦ ਡਿਸਟ੍ਰੀਬਿਊਸ਼ਨ ਨੈਟਵਰਕ ਨੂੰ ਸੌ ਪਰਸੈਂਟ ਤੇ ਨਹੀਂ ਕਹਿ ਸਕਦਾ, ਪਰ ਨੱਬੇ ਪਰਸੈਂਟ ਐਫੀਸ਼ੀਐਂਟ ਕੀਤਾ ਜਾਏ।
ਆਪਾਂ ਕਹਿ ਸਕਦੇ ਹਾਂ ਦੋ ਹਜ਼ਾਰ ਸਤਾਈ ਦੀ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ ਹੁਣ।
ਮੈਂ ਕਿਹਾ ਜੀ, ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਕਾਂਗਰਸ ਪਾਰਟੀ ਜਿੱਤ ਵੱਲ ਨੂੰ ਵੱਧਦੀ ਜਾ ਰਹੀ ਹੈ। ਰੋਜ਼ ਦਿਨ ਬਰ ਦਿਨ ਕਾਂਗਰਸ ਪਾਰਟੀ ਦਾ ਗ੍ਰਾਫ ਉੱਪਰ ਚੜ੍ਹਦਾ ਜਾ ਰਿਹਾ ਹੈ ਔਰ ਝਾੜੂ ਦਾ ਗ੍ਰਾਫ ਦਿਨ ਬਰ ਦਿਨ, ਜਿਹਨੂੰ ਕਹਿੰਦੇ ਨਾ ਝਾੜੂ ਦਿਨ ਬਰ ਦਿਨ ਤੀਲਾ ਤੀਲਾ ਹੁੰਦਾ ਜਾ ਰਿਹਾ ਹੈ। ਜੇ ਹਿਸਾਬ ਨਾਲ ਇਹ ਕੰਮ ਕਰ ਰਹੇ ਨੇ, ਜੇ ਹਿਸਾਬ ਨਾਲ ਇਹ ਪੁਲਿਸ ਨੂੰ ਯੂਜ਼ ਕਰ ਰਹੇ ਨੇ, ਪ੍ਰਸ਼ਾਸਨ ਨੂੰ ਯੂਜ਼ ਕਰ ਰਹੇ ਨੇ ਔਰ ਧੱਕੇਸ਼ਾਹੀ ਕਰ ਰਹੇ ਨੇ, ਮੈਂ ਸਮਝਦਾ ਪੰਜਾਬ ਦੇ ਲੋਕਾਂ ਦਾ ਇਰਾਦਾ ਹੋਰ ਪੱਕਾ ਕਰੀ ਜਾਂਦੇ, ਕਿਉਂਕਿ ਪੰਜਾਬ ਨੂੰ ਪਿਆਰ ਨਾਲ ਤੇ ਜਿੱਤਿਆ ਜਾ ਸਕਦਾ, ਡਰਾ ਨਹੀਂ ਤੁਸੀਂ ਪੰਜਾਬ ਨੂੰ।
ਇਹ ਸਰ, ਖੁਦ ਪਾਰਟੀ ਸੋਸ਼ਲ ਮੀਡੀਆ ਤੋਂ ਉੱਠ ਕੇ ਸੱਤਾ ਦੇ ਵਿੱਚ ਆਈ ਹੈ, ਪਰ ਸੋਸ਼ਲ ਮੀਡੀਆ ਦੇ ਪੱਤਰਕਾਰਾਂ ਨੂੰ ਕਿਤੇ ਨਾ ਕਿਤੇ ਟਾਰਗੇਟ ਕੀਤਾ ਜਾ ਰਿਹਾ ਹੈ ਮੌਜੂਦਾ ਸਰਕਾਰ ਵੱਲੋਂ।
ਤੁਸੀਂ ਦੇਖੋ, ਜਿਹੜਾ ਨਿਰਪੱਖ ਮੀਡੀਆ ਹੈ ਉਹਨੂੰ ਬਹੁਤ ਬੁਰੀ ਤਰ੍ਹਾਂ ਟਾਰਗੇਟ ਕੀਤਾ ਜਾ ਰਿਹਾ। ਇਕੱਲਾ ਨਿਰਪੱਖ ਮੀਡੀਆ ਨਹੀਂ, ਹਰ ਉਸ ਬੰਦੇ ਨੂੰ ਜਿਹੜਾ ਇਹਨਾਂ ਦੀ ਪਾਰਟੀ ਦੇ ਖਿਲਾਫ ਆਵਾਜ਼ ਉਠਾਉਂਦਾ, ਉਹਨੂੰ ਟਾਰਗੇਟ ਕੀਤਾ ਜਾ ਰਿਹਾ। ਜੇ ਮੈਂ ਆਪ ਦੀ ਗੱਲ ਕਰਾਂ, ਮੈਂ ਜਦੋਂ ਪਾਰਟੀ ਦੇ ਖਿਲਾਫ, ਇਹਨਾਂ ਦੀ ਪਾਰਟੀ ਦੇ ਖਿਲਾਫ ਆਵਾਜ਼ ਉਠਾਈ, ਕਿਉਂਕਿ ਡੈਮੋਕ੍ਰੇਸੀ 'ਚ ਰਹਿੰਦੇ, ਡੈਮੋਕ੍ਰੈਟਿਕ ਸਿਸਟਮ ਹੈ, ਹਰ ਇੱਕ ਬੰਦੇ ਨੂੰ ਆਪਣੇ ਵਿਚਾਰ ਰੱਖਣ ਦਾ ਪੂਰਾ ਪੂਰਾ ਹੱਕ ਹੈ, ਰਾਈਟ ਹੈ, ਕਨਸਟੀਟਿਊਸ਼ਨਲ ਰਾਈਟ ਹੈ, ਸੰਵਿਧਾਨ 'ਚ ਲਿਖਿਆ ਗਿਆ। ਤੇ ਜਿਹੜਾ ਬੰਦਾ ਇਹਨਾਂ ਦੇ ਖਿਲਾਫ ਆਵਾਜ਼ ਉਠਾਉਂਦਾ, ਮੇਰੇ ਤੇ ਗਿਆਰਾਂ ਸੌ ਕਰੋੜ ਦੇ ਡੈਫਾਮੇਸ਼ਨ ਕੀਤੇ ਆ, ਪੰਜਾਬ ਦੇ ਕੱਲੇ ਕੱਲੇ ਕੋਨੇ ਤੋਂ ਸੌ ਸੌ ਕਰੋੜ ਦੇ ਡੈਫਾਮੇਸ਼ਨ ਕੀਤੇ ਆ, ਮੇਰੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਮੇਰੇ ਕਾਰੋਬਾਰ ਤੇ ਰੇਡਾਂ ਕੀਤੀਆਂ ਗਈਆਂ। ਪਰ ਕੀ ਇਹਦੇ ਨਾਲ ਤੁਸੀਂ ਪੰਜਾਬ ਦੀ ਆਵਾਜ਼ ਦਬਾ ਲਓਗੇ? ਇਹ ਸਵਾਲ ਹੈ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਕਿ ਪੰਜਾਬ ਦਾ ਸੁਭਾਅ ਕੀ ਹੈ। ਉਹਨਾਂ ਨੂੰ ਪਿਆਰ ਨਾਲ ਤਾਂ ਤੁਸੀਂ ਜਿੱਤ ਸਕਦੇ ਹੋ, ਜੇ ਤੁਸੀਂ ਸੋਚੋ ਵੀ ਅਸੀਂ ਉਹਨਾਂ ਦੀ ਆਵਾਜ਼ ਦਬਾ ਲਾਂਗੇ, ਉਹਨਾਂ ਦੀ ਆਵਾਜ਼ ਦਬਾਉਣਾ ਮੁਸ਼ਕਲ ਹੈ।
ਜੇਕਰ ਸੱਤਾ ਦੇ ਵਿੱਚ ਕਾਂਗਰਸ ਆਉਂਦੀ ਹੈ ਤੇ ਕੋਈ ਸੋਸ਼ਲ ਮੀਡੀਆ ਦੇ ਪੱਤਰਕਾਰਾਂ ਲਈ ਕੋਈ ਖਾਸ ਕਾਨੂੰਨ ਲੈ ਕੇ ਆਊ?
ਦੇਖੋ, ਇਹ ਮੈਂ ਸਮਝਦਾ ਵੀ ਇਹਦੇ ਵਾਸਤੇ ਇਹਨੂੰ ਇੱਕ ਪੈਨਲ ਦੇ ਥੱਲੇ ਲਿਆਉਣ ਦੀ ਬਹੁਤ ਜ਼ਰੂਰਤ ਹੈ, ਆਰਗੇਨਾਈਜ਼ ਕਰਨ ਦੀ ਬਹੁਤ ਜ਼ਰੂਰਤ ਹੈ। ਆਰਗੇਨਾਈਜ਼ ਹੋ ਕੇ ਸੋਸ਼ਲ ਮੀਡੀਆ can ਮਤਲਬ ਇੱਕ ਬੂਨ ਦੀ ਤਰ੍ਹਾਂ ਆਪਾਂ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਇੱਕ ਟੂਲ ਸਮਝ ਸਕਦੇ ਹਾਂ, ਪਰ ਜੇ ਅਨਆਰਗੇਨਾਈਜ਼ ਸੈਕਟਰ 'ਚ ਵੇਖੀਏ ਤੇ ਫਿਰ ਉਹ ਉਹਦਾ ਨੁਕਸਾਨ ਵੀ ਬੜਾ ਹੁੰਦਾ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਕਈ ਨੈਗੇਟਿਵ ਚੀਜ਼ਾਂ ਵਾਇਰਲ ਹੋਣਾ, ਹੋਰ ਕਈ। ਸੋ ਇਹਨੂੰ ਆਰਗੇਨਾਈਜ਼ ਕਰਨ ਦੀ ਲੋੜ ਹੈ। ਬਹੁਤ ਵਧੀਆ ਟੂਲ ਹੈ, ਪ੍ਰੋਪਰ ਤਰੀਕੇ ਨਾਲ ਯੂਜ਼ ਕਰਨ ਦੀ ਲੋੜ ਹੈ।
ਏਬੀਐਨ ਨਿਊਜ਼ ਤੋਂ ਸਾਡੇ ਸੰਦੀਪ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਹ ਤਾਰਾ ਚੰਦ ਭਾਟੀਆ ਲਾਈਵ ਤੋਂ ਅਹ ਸਾਡਾ ਛੋਟਾ ਜਿਹਾ ਬੱਚਾ ਜੀ ਲਾਈਵ ਕਰਦਾ ਜੀ ਹਰ ਟਾਈਮ। ਪੰਨੂ ਸਾਹਿਬ, ਇਹ ਆਪਣੇ ਤਾਰਾ ਚੰਦ ਭਾਟੀਆ ਜੀ ਆ ਔਰ ਬਹੁਤ ਵਧੀਆ ਕੰਮ ਕਰਦੇ ਆ ਆਪਣੀ ਡਿਸਟ੍ਰਿਕਟ ਕਾਂਗਰਸ ਲਈ ਔਰ ਉਹਨਾਂ ਦਾ ਬੇਟਾ ਲਾਈਵ ਹਰ ਵਕਤ ਚਲਾਉਂਦਾ ਮੀਡੀਆ ਤੇ। ਬਹੁਤ ਬਹੁਤ ਇਹਨਾਂ ਦਾ ਵੀ ਧੰਨਵਾਦ। ਮੈਂ ਹੁਣ ਬੇਨਤੀ ਕਰਾਂਗਾ ਸਰਦਾਰ ਸ਼ੇਰ ਸਿੰਘ ਘੁਬਾਇਆ, ਮੈਂਬਰ ਪਾਰਲੀਮੈਂਟ ਫਿਰੋਜ਼ਪੁਰ, ਦੋ ਮਿੰਟ ਲਈ ਤੁਹਾਡੇ ਨਾਲ ਵਿਚਾਰ ਸਾਂਝੀ ਕਰਨ।
ਸਰਦਾਰ ਸ਼ੇਰ ਸਿੰਘ ਜੀ ਘੁਬਾਇਆ ਕਾਂਗਰਸ ਪਾਰਟੀ
ਜਿੰਦਾਬਾਦ, ਜਿੰਦਾਬਾਦ।
ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਸੋਸ਼ਲ ਮੀਡੀਆ ਦੇ ਇੰਚਾਰਜ ਸਰਦਾਰ ਗੁਰਤੇਜ ਸਿੰਘ ਜੀ ਪੰਨੂ ਸਾਹਿਬ, ਉਹਨਾਂ ਦੇ ਨਾਲ ਸਾਰੀ ਟੀਮ, ਸਾਡੇ ਫਾਜ਼ਿਲਕਾ ਦੇ ਬਿੱਟੂ ਪ੍ਰਧਾਨ ਜੀ, ਸਾਡੇ ਸਤਿਕਾਰਯੋਗ ਸਾਰੀ ਜਿਹੜੀ ਹੈ ਸੋਸ਼ਲ ਮੀਡੀਆ ਦੀ ਟੀਮ, ਕੇਵਲ ਖੱਤਰੀ ਜੀ ਅਤੇ ਸਾਰੇ ਮੇਰੇ ਵੀਰ ਭੈਣਾਂ ਜਿਨ੍ਹਾਂ ਨੇ ਅੱਜ ਇਸ ਇਕੱਠ ਦੇ ਵਿੱਚ ਜਿਹੜੇ ਕਿ ਸੋਸ਼ਲ ਮੀਡੀਆ ਦੇ ਨਾਲ ਸੰਬੰਧਿਤ ਸਾਡੇ ਨੌਜਵਾਨ ਹੈ, ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਕਿ ਅੱਜ ਤੁਸੀਂ ਪੰਨੂ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੇ ਰੂਬਰੂ ਹੋ ਕੇ ਅੱਜ ਜਿਹੜੀ ਜਾਣਕਾਰੀ ਤੁਸੀਂ ਹਾਸਲ ਕੀਤੀ ਹੈ, ਮੈਂ ਸਮਝਦਾ ਕਿ ਕਾਂਗਰਸ ਪਾਰਟੀ ਵਾਸਤੇ ਇੱਕ ਬੜੀ ਵੱਡੀ ਜਿਹੜੀ ਅੱਜ ਸਾਨੂੰ ਲੋੜ ਹੈ। ਸੋਸ਼ਲ ਮੀਡੀਆ ਦੇ ਰਾਹੀਂ ਅਸੀਂ ਕਿੰਨਾ ਵੱਡਾ ਪ੍ਰਚਾਰ ਕਰ ਸਕਦੇ, ਕਿਉਂਕਿ ਤੁਸੀਂ ਜਾਣਦੇ ਹੋ ਕਿ ਮੀਡੀਆ ਜਿਹੜਾ ਹੈ ਆਮ ਤੌਰ ਤੇ ਉੱਪਰਲੇ ਲੈਵਲ ਤੋਂ ਸਟੇਟ ਲੈਵਲ ਤੇ ਜਿਹੜਾ ਹੈ ਉਹ ਆਪਦਾ ਉਹਨਾਂ ਨੇ ਗ੍ਰਿਪ ਕਾਇਮ ਕੀਤਾ ਕਿ ਕਿਸੇ ਸਹੀ ਆਵਾਜ਼ ਨੂੰ ਉਹਨਾਂ ਨੇ ਕਦੇ ਛਾਪਿਆ ਨਹੀਂ। ਤੇ ਸੋਸ਼ਲ ਮੀਡੀਆ ਇਹੋ ਜੀ ਸਾਡੇ ਕੋਲ ਇੱਕ, ਮੈਂ ਸਮਝਦਾ ਕਿ ਉਹ ਸੁੰਡ ਦੀ ਗੰਢੀ ਜਿਹਨੂੰ ਕਹਿ ਦਈਏ, ਕੋਈ ਗਲਤ ਨਹੀਂ ਹੋਏਗੀ। ਤੇ ਇਹਦੇ ਨਾਲ ਹੀ ਜਿੰਨੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜਾ ਅੱਜ ਸੋਸ਼ਲ ਮੀਡੀਆ ਹੈ, ਉਹਦੇ ਰਾਹੀਂ ਸਾਡੇ ਲੀਡਰਾਂ ਦੇ ਸਾਡੇ ਜਿਹੜੇ ਖਿਆਲਾਤ ਹੈ ਉਹ ਸਾਰਿਆਂ ਤੱਕ ਪਹੁੰਚਦੇ ਹੈ, ਜਿਹਨੂੰ ਜ਼ਿਆਦਾਤਰ ਲੋਕ ਬਹੁਤ ਪਸੰਦ ਕਰਦੇ ਔਰ ਦੇਖਦੇ ਵੀ ਹੈ। ਅੱਜ ਅਖਬਾਰਾਂ ਤੋਂ ਲੋਕਾਂ ਦਾ ਮਨ ਚੱਕ ਚੁੱਕੇ ਹੈ ਕਿ ਇੱਥੇ ਪਤਾ ਨਹੀਂ ਕੀ ਝੂਠ ਫਰੇਬ ਜਿਹੜਾ ਹੈ ਉਹਦੇ 'ਚ ਛਾਪਿਆ ਹੋਊਗਾ, ਪਰ ਜਿਹੜੀ ਗੱਲ ਰੂਬਰੂ ਸੋਸ਼ਲ ਮੀਡੀਆ ਦੇ ਰਾਹੀਂ ਆਉਂਦੀ ਹੈ ਉਹ ਸੱਚੀ ਤੇ ਸੁੱਚੀ ਗੱਲ ਹੁੰਦੀ ਹੈ। ਸੋ ਇਸ ਕਰਕੇ ਅੱਜ ਸਾਨੂੰ ਲੋੜ ਹੈ ਸਾਡੇ ਨੌਜਵਾਨਾਂ ਨੂੰ ਸੋਸ਼ਲ ਮੀਡੀਆ ਦੇ ਰਾਹੀਂ ਅੱਗੇ ਆਉਣ ਦੀ, ਕਿਉਂਕਿ ਸੋਸ਼ਲ ਮੀਡੀਆ ਦੇ ਵਿੱਚ ਜਦੋਂ ਅਸੀਂ ਕੋਈ ਗੱਲ ਕਰਦੇ ਹਾਂ ਤਾਂ ਉਹ ਸਾਡੇ ਰੂਬਰੂ ਹੋਣੀ, ਅਸੀਂ ਜੋ ਮੈਂ ਅੱਜ ਬੋਲ ਰਿਹਾ ਇਹ ਹੀ ਅੱਜ ਸੋਸ਼ਲ ਮੀਡੀਆ ਦੇ ਵਿੱਚ ਜਿਹੜਾ ਗੱਲ ਹੋ ਰਹੀ ਹੈ। ਤੇ ਅਸੀਂ ਕਈ ਜਗ੍ਹਾ ਤੇ ਦੇਖਿਆ ਕਿ ਸਾਡੇ ਲੀਡਰ ਜਿਹੜੀ ਗੱਲ ਕੁਛ ਕਰਦੇ ਹੈ, ਅਖਬਾਰਾਂ ਵਿੱਚ ਕੁਛ ਛਾਪ ਦਿੱਤੀਆਂ ਜਾਂਦੀਆਂ, ਕੁਛ ਇਸ ਤਰ੍ਹਾਂ ਦੇ ਗਲਤ ਪ੍ਰਚਾਰ ਕਰਤੇ ਜਾਂਦੇ, ਕੋਈ ਕਮੈਂਟਸ ਗਲਤ ਦੇ ਦਿੱਤੇ ਜਾਂਦੇ ਹੈ, ਤਾਂ ਉਸ ਦੇ ਨਾਲ ਜਿਹੜਾ ਹੈ ਉਹ ਮਨੋਬਲ ਜਿਹੜਾ ਉਹ ਉਹ ਘਟਦਾ ਹੈ। ਇਸ ਕਰਕੇ ਆਪਾਂ ਤਕੜੇ ਹੋ ਕੇ ਇਲੈਕਸ਼ਨ ਜਿਹੜੀ ਹੁਣ ਆਪਾਂ ਪਾਰਲੀਮੈਂਟ ਦੀ ਪਿੱਛੇ ਜਿੱਤੀ ਹੈ, ਤੁਸੀਂ ਦੇਖਿਆ ਹੀ ਹੈ ਕਿ ਪੂਰਾ ਮੀਡੀਆ ਜਿਹੜਾ ਸੀ ਉਹ ਕਹਿ ਰਿਹਾ ਸੀ ਕਿ ਇਸ ਵਾਰ ਚਾਰ ਸੌ ਤੋਂ ਪਾਰ। ਮੋਦੀ ਸਾਹਿਬ ਇਹ ਕਹੀ ਜਾਂਦੇ ਸੀ ਕਿ ਇਸ ਵਾਰ ਚਾਰ ਸੌ ਤੋਂ ਪਾਰ, ਯਾਨੀ ਕਿ ਦੇਸ਼ ਨੂੰ ਖਤਰੇ ਦੀ ਘੰਟੀ ਤੋਂ ਵੀ ਉੱਪਰ ਜਿਹੜਾ ਉਹ ਅਲਾਰਮ ਸੀ ਉਹ ਦਿੱਤਾ ਹੋਇਆ ਸੀ। ਜੇ ਕਿਤੇ ਖੁਦਾ ਨਾ ਖਾਸਤਾ ਉਹਨਾਂ ਦੀ ਗੱਲ ਪੂਰੀ ਹੋ ਜਾਂਦੀ ਤਾਂ ਫਿਰ ਅੱਜ ਸਾਡਾ ਜਿਹੜਾ ਇੱਥੇ ਸਾਡੀ ਹੋਂਦ ਜਿਹੜੀ ਉਹ ਖਤਰੇ 'ਚ ਹੋਣੀ ਸੀ। ਅਸੀਂ ਇਸ ਤਰ੍ਹਾਂ ਬੋਲ ਨਹੀਂ ਸੀ ਸਕਣਾ। ਸਰਕਾਰਾਂ ਜਿਹੜੀਆਂ ਡੈਮੋਕ੍ਰੇਸੀ ਖਤਮ ਹੋ ਜਾਣੀ ਸੀ। ਸਰਕਾਰਾਂ ਦੇ ਉੱਪਰ ਇਸ ਤਰ੍ਹਾਂ ਦਾ ਕਦੇ ਕੋਈ ਸਿਸਟਮ ਨਹੀਂ ਸੀ, ਦਬਾਅ ਨਹੀਂ ਸੀ ਰਹਿ ਸਕਣਾ। ਇਹ ਤਾਂ ਮੈਂ ਸਮਝਦਾ ਦੇਸ਼ ਵਾਸੀਆਂ ਦੇ ਧੰਨਵਾਦ ਕਰਦੇ ਕਿ ਜਿਨ੍ਹਾਂ ਨੇ ਬੜੀ ਵਧੀਆ ਸੋਚ ਸੋਚ ਕੇ ਔਰ ਅੱਜ ਜਿਹੜਾ ਮੋਦੀ ਹੈ ਉਹ ਆਪਣੀ ਸਰਕਾਰ ਵੀ ਨਹੀਂ ਬਣਾ ਸਕਿਆ। ਦੂਜੇ ਆਸੋ ਪਾਸੋਂ ਬੰਦੇ ਜਿਹੜੇ ਲਾਲਚ ਦੇ ਨਾਲ ਭਰੇ ਹੋਏ ਹੈ, ਉਹਨਾਂ ਨਾਲ ਜਾ ਕੇ ਉਹਨਾਂ ਨੇ ਆਪਣੀ ਸਰਕਾਰ ਬਣਾਈ। ਅੱਜ ਉਹ ਕੋਈ ਕਾਨੂੰਨ ਜਿਹੜਾ ਡੇਢ ਸਾਲ ਦੇ ਵਿੱਚ ਕੋਈ ਬਦਲ ਨਹੀਂ ਸਕਿਆ। ਸੋ ਇਸ ਕਰਕੇ ਇਹ ਸਾਰੀ ਪਬਲਿਕ ਲੋਕਾਂ ਦੀ ਦੇਣ ਹੈ, ਸੋਸ਼ਲ ਮੀਡੀਆ ਦੀ ਦੇਣ ਹੈ। ਸੋ ਇਸ ਕਰਕੇ ਮੈਂ ਧੰਨਵਾਦ ਕਰਦਾ ਤੁਹਾਡਾ। ਪੰਨੂ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਪੰਨੂ ਸਾਹਿਬ ਇਲਾਕਾ ਜਿਹੜਾ ਹੈ, ਮੈਂ ਸਮਝਦਾ ਕਿ ਦੂਜੇ ਇਲਾਕਿਆਂ ਦੇ ਨਾਲੋਂ ਪੜ੍ਹਾਈ ਵਿੱਚ ਜਿਹੜਾ ਹੈ, ਐਜੂਕੇਸ਼ਨ ਵਿੱਚ ਹੈ ਜਿਹੜਾ ਬੜਾ ਪਿੱਛੇ ਹੈ। ਅਸੀਂ ਕੋਸ਼ਿਸ਼ ਤਾਂ ਬੜੀ ਕਰਦੇ, ਪਰ ਕਈ ਗੱਲਾਂ ਇਸ ਤਰ੍ਹਾਂ ਦੀਆਂ ਕੁਦਰਤ ਤੌਰ ਤੇ ਹੁੰਦੀਆਂ ਕਿ ਬਾਰਡਰ ਤੇ ਜਦੋਂ ਕੋਈ ਲੜਾਈ ਲੱਗਦੀ ਹੈ ਜਾਂ ਬਾਰਡਰ ਤੇ ਫਲੱਡ ਹਰ ਸਾਲ ਆਉਂਦਾ ਹੈ, ਉਹਦੇ ਨਾਲ ਜਿਹੜੇ ਸਾਡੇ ਨੌਜਵਾਨ ਹੈ ਸਕੂਲ ਵੀ ਡਿਸਟਰਬ ਹੋ ਜਾਂਦੇ ਹੈ। ਮਹੀਨਾ ਮਹੀਨਾ ਜਿਹੜਾ ਹੈ ਉਹ ਐਜੂਕੇਸ਼ਨ ਵੱਲ ਤੱਕ ਜਾ ਨਹੀਂ ਸਕਦੇ। ਸੋ ਇਸ ਕਰਕੇ ਉਸ ਗੱਲ ਤੋਂ ਅਸੀਂ ਪਿੱਛੇ ਹੈ, ਪਰ ਫਿਜ਼ੀਕਲੀ ਸਾਡੇ ਨੌਜਵਾਨ ਬੜੇ ਜਿਹੜੇ ਹੈ ਉਹ ਤੰਦਰੁਸਤ ਨੇ ਔਰ ਪੂਰੀ ਉਹਨਾਂ ਦੇ ਵਿੱਚ ਸਪਿਰਿਟ ਵੀ ਹੈ। ਤੇ ਇਸ ਇਸ ਕਰਕੇ ਬੇਨਤੀ ਹੈ ਕਿ ਇਸ ਏਰੀਏ ਦੇ ਵਿੱਚ ਖਾਸ ਧਿਆਨ ਦੇ ਕੇ ਫਿਰੋਜ਼ਪੁਰ ਹਲਕੇ ਦੇ ਬਾਰਡਰ ਦੇ ਪਿੰਡਾਂ ਦੇ ਵਿੱਚ ਜਿੱਥੇ ਸਾਨੂੰ ਸੋਸ਼ਲ ਮੀਡੀਆ ਦੀ ਬੜੀ ਸਖਤ ਲੋੜ ਹੈ, ਇੱਥੇ ਕੋਸ਼ਿਸ਼ ਕਰੋ ਕਿ ਹੋਰ ਨੌਜਵਾਨਾਂ ਨੂੰ ਅੱਗੇ ਲਿਆ ਕੇ ਤੇ ਇੱਥੇ ਸੋਸ਼ਲ ਮੀਡੀਆ ਦੇ ਵਿੱਚ ਆਪਣੀ ਪਾਰਟੀ ਦੀ ਗੱਲ ਵੀ ਹੋਏਗੀ, ਸਾਰਾ ਕੁਝ ਹੋਏਗਾ। ਸੋ ਇਸ ਕਰਕੇ ਉਹਦੇ ਨਾਲ ਹੀ ਸਾਡੀ ਪਾਰਟੀ ਜਿਹੜੀ ਤਕੜੀ ਹੋ ਸਕਦੀ ਹੈ। ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਟਾਈਮ ਦਿੱਤਾ ਹੈ ਔਰ ਮੈਨੂੰ ਵੀ ਮੌਕਾ ਮਿਲਿਆ, ਤੁਹਾਡੇ ਵੀ ਦਰਸ਼ਨ ਕੀਤੇ ਹੈ ਤੇ ਜਨਤਾ ਦੇ ਜਿਨ੍ਹਾਂ ਲੋਕਾਂ ਨੇ ਸੋਸ਼ਲ ਮੀਡੀਆ ਨਾਲ ਸੰਬੰਧਿਤ ਹੈ ਸਾਰੇ ਇੱਥੇ ਆਏ ਹੈ। ਸੋ ਇੱਥੇ ਮੈਂ ਇੱਕ ਤੁਹਾਨੂੰ ਵੀ ਬੇਨਤੀ ਕਰਦਾ ਕਿ ਕੁਝ ਸਾਡੇ ਵਿੱਚ ਲੋਕ ਇਸ ਤਰ੍ਹਾਂ ਦੇ ਵੀ ਪੈਦਾ ਹੋ ਜਾਂਦੇ ਆਏ ਹੁੰਦੇ ਹੈ ਕਿ ਉਹਨਾਂ ਨੇ ਕੀ ਕਰਨਾ ਹੁੰਦਾ, ਸਾਡੇ ਵਿੱਚ ਵੜ ਕੇ ਉਹ ਪਾਰਟੀ ਦੇ ਉਲਟ ਕਮੈਂਟਸ ਵੀ ਕਰਦੇ ਹੈ। ਜਦੋਂ ਕੋਈ ਸਾਡਾ ਲੀਡਰ ਕੋਈ ਚੰਗੀ ਗੱਲ ਵੀ ਕਰਦਾ ਹੈ, ਉਹਦੇ ਉਲਟ ਵੀ ਕਮੈਂਟਸ ਕਰਦੇ ਹੈ। ਉਹਨਾਂ ਲੋਕਾਂ ਨੂੰ ਵੀ ਆਪਾਂ ਦੇਖ ਕੇ ਚੱਲਣਾ ਹੈ ਕਿ ਉਹ ਕਿਸ ਤਰ੍ਹਾਂ ਦੇ ਜਿਹੜੇ ਲੋਕ ਹੈ, ਉਹਨਾਂ ਤੋਂ ਵੀ ਆਪਾਂ ਨੂੰ ਬਚ ਕੇ ਰਹਿਣਾ ਹੈ। ਸੋ ਇਸ ਕਰਕੇ ਸਾਡਾ ਕਰ ਤੇ ਭਾਵੇਂ ਉਹ ਕੁਝ ਨਹੀਂ ਸਕਣਗੇ, ਪਰ ਵਿੱਚੋਂ ਹੀ ਪਾਰਟੀ ਨੂੰ ਮਾਰਨ ਵਾਲੇ ਜਿਹੜੇ ਹੈ, ਗਦਾਰ ਜਿਹੜੇ ਲੋਕ ਹੈ ਵਿੱਚ ਫਿਰਦੇ ਹੈ, ਉਹਨਾਂ ਤੋਂ ਬਚ ਕੇ ਚੱਲਣਾ ਹੈ। ਉਹਨਾਂ ਦੀਆਂ ਜਿਹੜੀਆਂ ਗੱਲਾਂ ਹੈ, ਉਹਨਾਂ ਵਿੱਚ ਕਦੇ ਨਹੀਂ ਆਉਣਾ। ਆਪਾਂ ਸਿਰਫ ਇੱਕੋ ਗੱਲ ਸੋਚ ਕੇ ਚੱਲੀਏ ਕਿ ਅਸੀਂ ਕਾਂਗਰਸ ਪਾਰਟੀ ਨੂੰ ਤਕੜਾ ਕਰਨਾ ਹੈ, ਕਾਂਗਰਸ ਪਾਰਟੀ ਦੀ ਸਰਕਾਰ ਲੈ ਕੇ ਆਉਣੀ ਹੈ। ਸਾਡਾ ਕੋਈ ਹੋਰ ਮੋਟਿਵ ਨਹੀਂ ਹੋਣਾ ਚਾਹੀਦਾ ਕਿ ਸ਼ੇਰ ਸਿੰਘ ਘੁਬਾਇਆ ਹੈ, ਮੈਂ ਇਹਦੇ ਨਾਲ ਖੜਾਂਗਾ, ਉਧਰ ਸਾਡੇ ਕੋਈ ਹੋਰ ਸਾਡਾ ਲੀਡਰ ਖੜਾ ਹੈ ਉਹਦੇ ਨਾਲ ਖੜਾਂਗਾ। ਤੁਸੀਂ ਤੇ ਸਿਰਫ ਪੰਜੇ ਦੇ ਨਿਸ਼ਾਨ ਨੂੰ ਵੇਖਣਾ ਕਿ ਜਿਹੜੀ ਪਾਰਟੀ ਨੇ ਪੰਜੇ ਦੇ ਨਿਸ਼ਾਨ ਤੇ ਜਿਸ ਕੈਂਡੀਡੇਟ ਨੂੰ ਲਿਆ ਕੇ ਖੜਾ ਕੀਤਾ ਤਾਂ ਉੱਥੇ ਉਹਦਾ ਆਪਾਂ ਸਾਥ ਦੇਣਾ ਹੈ। ਇੱਥੇ ਕਈ ਲੀਡਰ ਇਹੋ ਜਿਹੇ ਹੈ ਕਿ ਜਦੋਂ ਇਲੈਕਸ਼ਨ ਹੁੰਦਾ ਹੈ ਉਦੋਂ ਕਾਂਗਰਸ ਦੀ ਪਿੱਠ ਪਿੱਛੇ ਛੁਰਾ ਮਾਰਦੇ, ਇੰਨਾ ਸਖਤ ਛੁਰਾ ਮਾਰਦੇ ਹੈ ਕਿ ਉਹ ਸਮਝਦੇ ਕਿ ਸ਼ਾਇਦ ਕਾਂਗਰਸ ਨੂੰ ਅਸੀਂ ਮਾਰ ਲਾਂਗੇ, ਪਰ ਕਾਂਗਰਸ ਫਿਰ ਵੀ ਨਹੀਂ ਮਰਦੀ, ਨਾ ਹੀ ਕਦੇ ਮਰ ਸਕਦੀ ਹੈ। ਜਿੰਨੀ ਦੇਰ ਤੱਕ ਅਸੀਂ ਜੇਕਰ ਇਸ ਚੀਜ਼ ਨੂੰ ਜਾਣ ਲਾਂਗੇ ਤਾਂ ਫਿਰ ਅਸੀਂ ਕਦੇ ਪਿੱਛੇ ਨਹੀਂ ਰਹਿ ਸਕਦੇ। ਸੋ ਉਹਨਾਂ ਲੋਕਾਂ ਤੋਂ ਬਚਣ ਦੀ ਲੋੜ ਹੈ। ਅੱਗੇ ਲੀਡਰਾਂ ਦੇ ਅੱਗੇ ਪਿੱਛੇ ਵੀ ਹੋ ਜਾਂਦੇ ਹੈ, ਅੱਗੇ ਪਿੱਛੇ ਫੋਟੋਆਂ ਖਿਚਾਉਣ ਤੇ ਵੀ ਅੱਗੇ ਹੋ ਜਾਂਦੇ ਹੈ, ਪਰ ਉਹ ਜਿਹੜੇ ਹੈ ਕਾਂਗਰਸ ਦੇ ਵੱਡੇ ਦੁਸ਼ਮਣ ਹੈ। ਸਾਡੀ ਤਾਂ ਨਜ਼ਰ 'ਚ ਹੈਗੇ, ਅਸੀਂ ਨਹੀਂ ਕਦੇ ਯਕੀਨ ਕਰਦੇ, ਪਰ ਜਨਤਾ ਨੂੰ ਜਿਹੜਾ ਹੈ ਉਹ ਲੋਕ ਗੁੰਮਰਾਹ ਕਰ ਲੈਂਦੇ। ਸੋ ਇਸ ਕਰਕੇ ਵੀਰੋ ਤਗੜੇ ਹੋ ਕੇ ਅੱਜ ਆਪਣੀ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਆਉਣੀ ਹੈ, ਕੋਈ ਰੋਕ ਨਹੀਂ ਸਕਦਾ। ਉਹ ਸਰਕਾਰ ਤਾਂ ਆਏਗੀ ਜੇਕਰ ਆਪਾਂ ਸਾਰੇ ਇਕੱਠੇ ਹੋ ਕੇ ਕਾਂਗਰਸ ਪਾਰਟੀ ਦਾ ਸਾਥ ਦੇਵਾਂਗੇ ਸੋਸ਼ਲ ਮੀਡੀਆ ਦੇ ਰਾਹੀਂ। ਵੈਸੇ ਹੀ ਸਾਡੀਆਂ ਜਿਹੜੀਆਂ ਜਥੇਬੰਦੀਆਂ, ਚਾਹੇ ਕਿਸਾਨ ਸੈੱਲ ਹੈ, ਚਾਹੇ ਸਾਡੀ ਕਾਂਗਰਸ ਪਾਰਟੀ ਦੀ ਹੈ, ਚਾਹੇ ਜਨਰਲ ਕੈਟਾਗਰੀ ਹੈ, ਰਿਜ਼ਰਵ ਕੈਟਾਗਰੀ ਹੈ, ਉਹਨਾਂ ਸਾਰਿਆਂ ਨੂੰ ਬਰਾਬਰ ਦਾ ਸਤਿਕਾਰ ਜਿਹੜਾ ਹੈ ਉਹ ਸਾਨੂੰ ਦੇਣਾ ਚਾਹੀਦਾ, ਉਹਨਾਂ ਨਾਲ ਲੈ ਕੇ ਚੱਲਣਾ ਚਾਹੀਦਾ ਹੈ। ਸੋ ਇਸ ਕਰਕੇ ਮੈਂ ਤੁਹਾਡਾ ਧੰਨਵਾਦ ਕਰਦਾ ਪੰਨੂ ਸਾਹਿਬ ਦਾ ਖਾਸ ਕਰਕੇ, ਜਿਨ੍ਹਾਂ ਨੇ ਆਪਣੇ ਕੀਮਤੀ ਟਾਈਮ ਚੋਂ ਕੱਢ ਕੇ ਫਾਜ਼ਿਲਕਾ ਦੇ ਵਿੱਚ ਆ ਕੇ ਅੱਜ ਇਹ ਨੌਜਵਾਨਾਂ ਨੂੰ ਜਾਗਰੂਕ ਕੀਤਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਵੱਲੋਂ ਕੋਈ ਵੀ, ਸਾਡੇ ਪਰਿਵਾਰ ਵੱਲੋਂ ਕਿਤੇ ਵੀ ਕੋਈ ਕਾਂਗਰਸ ਦੇ ਫੇਵਰ ਵਿੱਚ ਕੋਈ ਵੀ ਗੱਲ ਹੋਵੇ, ਅਸੀਂ ਉਹਦਾ ਦਿਨ ਰਾਤ ਇੱਕ ਖੜ ਕੇ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ।
ਤੇ ਜਿਹੜੇ ਲੋਕ ਉਸ ਤਰ੍ਹਾਂ ਦੇ ਕੋਈ ਗਲਤ ਪ੍ਰਚਾਰ ਕਰਾਉਂਦੇ ਆ, ਉਹਨਾਂ ਤੋਂ ਵੀਰੋ ਆਪਾਂ ਬਚਣਾ ਹੈ। ਸੋ ਮੈਂ ਜ਼ਿਆਦਾ ਕੁਝ ਨਾ ਕਰਦਾ, ਤੁਹਾਡਾ ਸਾਰਿਆਂ ਦਾ ਅਖੀਰ ਵਿੱਚ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਦੂਸਰਾ, ਮੈਂ ਮਾਫੀ ਚਾਹੁੰਦਾ ਕਿ ਮੈਂ ਇੱਥੋਂ ਵਿੱਚੋਂ ਪ੍ਰੋਗਰਾਮ ਛੱਡ ਕੇ ਥੋੜੀ ਦੇਰ ਮੈਨੂੰ ਜਾਣਾ ਪਿਆ। ਉਹਦਾ ਮੈਂ ਥੋੜਾ ਜਿਹਾ ਤੁਹਾਨੂੰ ਦੱਸਣਾ ਵੀ ਚਾਹੁੰਦਾ ਕਿ ਮੈਂ ਜਿਹੜਾ ਸੁਨੀਲ ਗੁਗਲਾਣੀ ਹੈ, ਇੱਥੇ ਬਾਬਾ ਵਡਭਾਗ ਸਿੰਘ ਜੀ ਦੇ ਸੇਵਾਦਾਰ ਨੇ ਫਾਜ਼ਿਲਕਾ ਦੇ, ਬੜੇ ਲੰਬੇ ਟਾਈਮ ਤੋਂ ਸਾਡਾ ਸਾਥ ਦਿੰਦੇ ਆ ਰਹੇ। ਖਾਸ ਕਰਕੇ ਤਾਂ ਬਾਬਾ ਜੀ ਵੀ ਉੱਥੇ ਸਟੇਜ ਤੇ ਖੜੋ ਕੇ ਕਹਿ ਦਿੰਦੇ ਕਿ ਉਹ ਘੁਬਾਇਆ ਨੂੰ ਵੋਟਾਂ ਪਾ ਦਿਓ। ਸੋ ਇਸ ਕਰਕੇ ਉਹਦਾ ਅੱਜ ਅੰਤਿਮ ਅਰਦਾਸ ਸੀ, ਇਸ ਕਰਕੇ ਮੈਂ ਉੱਥੇ ਜਾਣਾ ਮੇਰਾ ਬੜਾ ਜ਼ਰੂਰੀ ਸੀ। ਇਸ ਕਰਕੇ ਮੈਂ ਇਸ ਗੱਲ ਦੀ ਮਾਫੀ ਚਾਹੁੰਦਾ। ਸੋ ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਫਿਰ ਧੰਨਵਾਦ ਕਰਦਾ ਕਿ ਤਕੜੇ ਹੋ ਕੇ ਆਪਾਂ ਆ ਜਿਹੜਾ ਛੇ ਮਿੰਟ ਆ ਜਿਹੜੀ ਆ ਸਰਕਾਰ ਫਿਰਦੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਕੋਈ ਸਰਕਾਰ ਨਹੀਂ, ਕੁਛ ਨਹੀਂ ਕਰ ਕੁਛ ਕਰਨ ਜੋਗੇ ਨਹੀਂ। ਇਹ ਸਿਰਫ ਪੈਸਾ ਕਰਪਸ਼ਨ ਇਕੱਠੀ ਕਰਕੇ ਇਹ ਆਪਣੇ ਘਰ ਭਰਨ ਤੇ ਲੱਗੇ ਹੋਏ, ਕੋਈ ਹੋਰ ਕਿਸੇ ਨੂੰ ਦੇਣ ਨੂੰ ਇਹਨਾਂ ਦੇ ਕੋਲ ਕੁਛ ਨਹੀਂ। ਆ ਸਾਢੇ ਤਿੰਨ ਸਾਲਾਂ ਦੇ ਵਿੱਚ ਤੁਸੀਂ ਦੇਖੋ ਕੋਈ ਡਿਵੈਲਪਮੈਂਟ ਦਾ ਇੱਕ ਵੀ ਕੰਮ ਹੋਇਆ ਹੋਵੇ, ਨਾ ਹੀ ਇਹਨਾਂ ਨੇ ਕਰ ਸਕਦਾ। ਸੋ ਇਸ ਕਰਕੇ ਇਹਨਾਂ ਤੋਂ ਵੀ ਹੁਣ ਬਚ। ਲੋਕ ਵੈਸੇ ਤਾਂ ਆਪਣੇ ਆਪ ਹੀ ਆਉਂਦੇ ਜਾਂਦੇ ਆ ਕਿ ਅਸੀਂ ਹੁਣ ਕਾਂਗਰਸ ਪਾਰਟੀ ਦਾ ਸਾਥ ਦਿਆਂਗੇ, ਉਹਨਾਂ ਨੂੰ ਵੀ ਆਪਾਂ ਪਿਆਰ ਨਾਲ ਨਾਲ ਲੈਣਾ ਹੈ। ਜਿਹੜੇ ਚੰਗੇ ਬੰਦੇ ਉਹਨਾਂ ਨੂੰ ਨਾਲ ਲੈਣਾ, ਕਿਤੇ ਇਹ ਨਾ ਕਹੋ ਤੁਸੀਂ ਪਹਿਲਾਂ ਆਵੇ ਸੀ ਤੇ ਹੁਣ ਤੁਸੀਂ ਸਾਡੇ ਕੀ ਲੈ ਰਹੇ ਹੋ, ਇਹ ਜੀ ਵੀ ਨਹੀਂ ਕਰਨੀ। ਜਿਹੜੇ ਚੰਗੇ ਬੰਦੇ ਆ ਆਪਣੇ ਨਾਲ ਆਉਣਾ ਚਾਹੁੰਦੇ ਆ, ਉਹਨਾਂ ਨੂੰ ਵੀ ਨਾਲ ਲੈ ਕੇ ਆਓ ਤੇ ਉਹਨਾਂ ਦਾ ਸਾਥ ਵੀ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਐਮਪੀ ਸਾਹਿਬ। ਸੋ ਮੇਰੇ ਵੀਰਾਂ ਨੂੰ ਬੇਨਤੀ ਹੈ, ਪਲੀਜ਼ ਸਟੇਜ ਤੇ ਅਹ, ਬੈਠ ਜਾਣ ਸਾਰੇ। ਅਹ, ਸਾਡੇ ਦਰਮਿਆਨ ਬਹੁਤ ਹੀ ਸਤਿਕਾਰਯੋਗ ਸਾਡੇ ਐਮਪੀ ਸਾਹਿਬ ਪਹੁੰਚੇ ਆ ਔਰ ਅਸੀਂ ਦੋ ਚਾਰ ਨਿਯੁਕਤੀਆਂ ਰੱਖੀਆਂ ਸੀ, ਜੋ ਤਾਰਾ ਚੰਦ ਤਾਰਾ ਚੰਦ ਭਾਟੀਆ ਜੀ, ਜੋ ਡਿਸਟ੍ਰਿਕਟ ਜਨਰਲ ਸੈਕਟਰੀ ਹੈ। ਇੱਕ ਮਿੰਟ ਧਰਮੀਰ, ਇੱਕ ਮਿੰਟ।
ਇਹ ਸਾਈਡ ਤੇ।
ਸਾਜਨ ਮਲਾਕ ਜੀ, ਸਾਜਨ ਮਲਾਕ, ਸੁਰਿੰਦਰ ਕੰਬੋਜ, ਸੁਰਿੰਦਰ ਆ।